ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਇਹ ਦੂਜਾ ਵਲੌਗ ਆ ਤੇ ਮੈਂ ਅੱਜ ਫੇਰ ਬੈਠਾ ਮੁੰਬਈ, ਅਰਬ ਸਾਗਰ। ਮੇਰੇ ਸਾਹਮਣੇ ਜਿਹੜਾ ਉਹ ਦਿਖ ਰਿਹਾ, ਉਹ ਹੈਗਾ ਇੰਡੀਆ ਗੇਟ। ਅੱਜ ਆਪਾਂ ਇੰਡੀਆ ਗੇਟ ਚੱਲਦੇ ਹਾਂ। ਇੱਥੋਂ ਇੱਕ ਫੈਰੀਆਂ ਚੱਲਦੀਆਂ ਨੇ, ਸਮੁੰਦਰੀ ਜਹਾਜ਼, ਉਹ ਲੈ ਕੇ ਆਪਾਂ ਜਾਵਾਂਗੇ ਐਲੀਫੈਂਟਾ ਕੇਵਸ ਦੇਖਣ ਦੇ ਲਈ। ਪਹਿਲੀ ਫੈਰੀ 9 ਵਜੇ ਚੱਲਦੀ ਆ ਤੇ ਉਸ ਤੋਂ ਬਾਅਦ ਫਿਰ 3:30 ਵਜੇ ਅਖੀਰਲੀ ਫੈਰੀ ਆ। ਅੱਧੇ ਅੱਧੇ ਘੰਟੇ ਬਾਅਦ ਫੈਰੀਆਂ ਚੱਲਦੀਆਂ ਨੇ। ਉਹਦੀ ਆਪਾਂ ਟਿਕਟ ਲੈਂਦੇ ਹਾਂ ਤੇ ਐਲੀਫੈਂਟਾ ਕੇਵਸ ਪਹੁੰਚਦੇ ਹਾਂ। 26 ਅਕਤੂਬਰ, ਇੰਡੀਆ ਗੇਟ ਮੁੰਬਈ, ਤੇ ਘੁੰਮਦੇ ਹਾਂ ਹੌਲੀ ਹੌਲੀ। 2-3 ਦਿਨਾਂ 'ਚ ਆਪਣੀ ਚਾਲ ਜੀ ਬਣੂਗੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਸਾਰਾ ਕੁਝ। ਹੁਣ ਆਪਾਂ ਟਿਕਟ ਲੈਂਦੇ ਹਾਂ ਉੱਥੋਂ, ਟਿਕਟ ਲੈ ਕੇ ਫਿਰ ਦੇਖਦੇ ਹਾਂ ਫੈਰੀ ਦਾ ਕੀ ਬਣਦਾ। ਇੰਡੀਆ ਗੇਟ ਤੇ ਐਲੀਫੈਂਟਾ ਕੇਵਸ ਆਪਾਂ ਦੋ ਚੀਜ਼ਾਂ ਦੇਖਾਂਗੇ ਅੱਜ। ਉਦੋਂ ਨੂੰ ਦਿਨ ਛਿਪ ਜਾਣਾ, ਫਿਰ ਵਾਪਸ ਆਪਾਂ ਆਪਣੀ ਡੋਰਮੇਟਰੀ ਆ ਜਾਵਾਂਗੇ। ਮੇਰੇ ਮਗਰਲੇ ਪਾਸੇ ਇੰਡੀਆ ਗੇਟ ਆ ਤੇ ਆ ਸਾਰੇ ਸਮੁੰਦਰੀ ਜਹਾਜ਼ ਆ। ਇਹਦੇ 'ਚ ਬੋਟਿੰਗ ਵੀ ਹੁੰਦੀ ਹੈ ਇੱਥੇ, ਜੇ ਕਰਨੀ ਹੋਵੇ ਤਾਂ ਕਿਸੇ ਨੇ। ਤੇ ਉਹ ਸਾਹਮਣੇ ਉੱਥੋਂ ਹੀ ਫੈਰੀਆਂ ਚੱਲਦੀਆਂ ਨੇ। ਸਕਰੀਨ ਦੇ ਵਿੱਚ ਮੇਰੇ ਸਾਹਮਣੇ ਮੁੰਬਈ ਦਾ ਮਸ਼ਹੂਰ ਹੋਟਲ ਆ ਤਾਜ ਹੋਟਲ। ਇਹ ਹੋਟਲ ਬਹੁਤ ਮਹਾਨ ਆ ਤੇ ਬਹੁਤ ਵੱਡਾ ਇਹਦਾ ਇਤਿਹਾਸ ਆ। ਇਹ ਇਕੱਲਾ ਹੋਟਲ ਨਹੀਂ, ਇਹ ਭਾਰਤ ਦੇ ਗੌਰਵ ਦਾ ਪ੍ਰਤੀਕ ਆ। ਪਰ ਇਹ ਹੋਟਲ ਆਮ ਲੋਕਾਂ ਦੇ ਵਿੱਚ 2008 ਦੇ ਵਿੱਚ ਮਸ਼ਹੂਰ ਹੋਇਆ, ਜਦੋਂ ਇੱਥੇ ਇੱਕ ਅੱਤਵਾਦੀ ਹਮਲਾ ਹੋਇਆ ਸੀ। ਇਹ ਹੋਟਲ ਬਣਾਉਣ ਵਾਲਾ ਸੀਗਾ ਜਮਸ਼ੇਦ ਜੀ ਟਾਟਾ, ਟਾਟਾ ਗਰੁੱਪ ਦੇ ਮਾਲਕ ਸੀ ਜਿਹੜੇ। ਉਹਨਾਂ ਨੇ ਹੋਟਲ ਬਣਾਉਣ ਦਾ ਕਾਰਨ ਇਹ ਸੀ ਕਿ ਯੂਰਪ ਦੇ ਵਿੱਚ ਬਹੁਤੇ ਹੋਟਲਾਂ ਦੇ ਵਿੱਚ ਭਾਰਤੀ ਲੋਕਾਂ ਨੂੰ ਅੰਦਰ ਵੜਨ ਦੀ ਇਜਾਜ਼ਤ ਹੀ ਹੈ ਨਹੀਂ ਸੀ, ਤੇ ਇਸੇ ਗੁੱਸੇ 'ਚ ਉਹਨੇ ਫਿਰ ਇਹ ਹੋਟਲ ਬਣਾਇਆ ਤੇ ਆਪਣੇ ਸਮੇਂ ਦਾ ਇੱਕ ਅਜੂਬਾ ਸੀ, ਮਹਾਨ ਹੋਟਲ ਸੀ। 1898 ਦੇ ਵਿੱਚ ਇਹ ਸ਼ੁਰੂ ਹੋਇਆ ਸੀਗਾ ਤੇ 16 ਦਸੰਬਰ 1903 ਨੂੰ ਇਹ ਖੁੱਲ੍ਹ ਗਿਆ ਸੀ ਆਮ ਲੋਕਾਂ ਵਾਸਤੇ। ਉਸ ਸਮੇਂ 1898 ਤੋਂ ਲੈ ਕੇ 1903 ਦੇ ਵਿਚਕਾਰ ਵਿਚਕਾਰ ਇਹ ਬਣਿਆ ਤੇ ਉਸ ਸਮੇਂ ਇਹਦੇ 'ਤੇ 25 ਲੱਖ ਰੁਪਈਆ ਲੱਗਿਆ ਸੀ। ਦੁਨੀਆ ਦਾ ਪਹਿਲਾ ਹੋਟਲ ਆ ਜਿਹਦੇ 'ਚ ਉਸ ਸਮੇਂ ਬਿਜਲੀ ਸੀਗੀ, ਲਿਫਟ ਲੱਗੀ ਹੋਈ ਸੀਗੀ ਤੇ ਹੋਰ ਇਹੋ ਜਿਹੀਆਂ ਸਹੂਲਤਾਂ ਸੀ। ਪਹਿਲਾ ਵਿਸ਼ਵ ਯੁੱਧ ਲੱਗਿਆ ਜਦੋਂ 1914 ਤੋਂ ਲੈ ਕੇ 1918 ਤੱਕ, ਤਾਂ ਉਦੋਂ ਇਹ ਹੋਟਲ ਇੱਕ ਹਸਪਤਾਲ ਵਜੋਂ ਵੀ ਵਰਤਿਆ ਗਿਆ। ਭਾਰਤ ਦੇ ਮਸ਼ਹੂਰ ਲੋਕ ਪੁਰਾਣੇ ਸਮੇਂ ਜਿਵੇਂ ਨੇਤਾ ਜੀ ਸੁਭਾਸ਼ ਚੰਦਰ ਬੋਸ, ਮਹਾਤਮਾ ਗਾਂਧੀ, ਜਵਾਹਰ ਲਾਲ ਨਹਿਰੂ ਤੇ ਹੋਰ ਬਹੁਤ ਲੋਕ ਇਸ ਹੋਟਲ 'ਚ ਰਹਿੰਦੇ ਰਹੇ ਆ। ਬਹੁਤ ਵੱਡਾ ਹੋਟਲ ਆ ਇਹ tajhotelmumbai। ਤੇ ਇਹਦੇ ਸਾਹਮਣੇ ਇੱਧਰਲੇ ਪਾਸੇ ਉਹ ਸਾਹਮਣੇ ਦਿਖ ਰਿਹਾ ਇੰਡੀਆ ਗੇਟ ਤੇ ਅਰਬ ਸਾਗਰ। ਜੇ ਇਹਦੇ 'ਚ ਕਮਰਾ ਲੈਣਾ ਹੋਵੇ ਤਾਂ ਬਹੁਤ ਮਹਿੰਗਾ ਕੰਮ ਆ, ਪਰ ਜੇ ਆਪਾਂ ਦੇਖਣਾ ਹੋਵੇ ਨਾ ਤੇ ਸਾਹਮਣੇ ਦਾ ਬਾਰ ਆ। ਇੱਥੇ ਛੋਟਾ ਜਿਹਾ ਇੱਕ ਰੈਸਟੋਰੈਂਟ ਬਣਿਆ ਹੋਇਆ, ਤੁਸੀਂ ਉੱਥੇ ਕੌਫੀ ਪੀ ਸਕਦੇ ਹੋ ਜਾਂ ਕੁਛ ਖਾ ਪੀ ਸਕਦੇ ਹੋ। ਉਹ ਸਾਰਾ ਆਮ ਲੋਕਾਂ, ਆਮ ਮਤਲਬ ਜਿਹੜੇ ਆਪਣੇ ਰੈਸਟੋਰੈਂਟ ਹੁੰਦੇ ਆ, ਉਹੀ ਰੇਟ ਆ, ਕੋਈ ਬਾਹਲਾ ਮਹਿੰਗਾ ਨਹੀਂ ਹੈਗਾ। ਬਿਜਲੀ ਵਾਲੀਆਂ ਲਿਫਟਾਂ ਸਭ ਤੋਂ ਪਹਿਲਾਂ ਇਸ ਹੋਟਲ 'ਚ ਲੱਗੀਆਂ ਸੀ।
ती बघ कशी चालती बघ, पाय पाय तू कसं पाहिला का?
ਆਹ ਨਾਲ ਵਾਲੀ ਜਿਹੜੀ ਬਿਲਡਿੰਗ ਬਣੀ ਹੋਈ ਆ, ਇਹ ਨਵਾਂ ਤਾਜ ਹੋਟਲ ਆ, ਇਹ ਬਾਅਦ 'ਚ ਬਣਿਆ। ਨਵਾਜ਼ੂਦੀਨ ਸਦੀਕੀ ਦੀ ਫਿਲਮ ਜਿਹਨੇ ਦੇਖੀ ਹੈ ਨਾ ਫੋਟੋਗ੍ਰਾਫਰ, ਇੱਥੇ ਸਾਰੇ ਉਹੀ ਫੋਟੋਗ੍ਰਾਫਰ ਨੇ।
ਕੁਰਬਲ ਕੁਰਬਲ ਕਰਦੀ ਫਿਰਦੀ ਹੈ ਵੀ ਦੁਨੀਆ, ਕੁਰਬਲ ਕੁਰਬਲ। ਆਪਣੇ ਸਾਹਮਣੇ ਆ ਸਕਰੀਨ ਦੇ ਵਿੱਚ ਗੇਟਵੇਅ ਆਫ ਇੰਡੀਆ, ਭਾਰਤ ਆਉਣ ਦਾ ਦਰਵਾਜ਼ਾ। ਇਹ ਦਰਵਾਜ਼ਾ ਬਣਾਇਆ ਗਿਆ ਸੀ 1911 ਦੇ ਵਿੱਚ। ਇੰਗਲੈਂਡ ਦਾ ਰਾਜਾ ਜਾਰਜ ਪੰਜਵਾਂ ਤੇ ਉਹਨਾਂ ਦੀ ਰਾਣੀ ਮੈਰੀ ਭਾਰਤ ਆਏ ਸੀ ਤੇ ਉਹਨਾਂ ਦੇ ਸਵਾਗਤ ਵਾਸਤੇ ਇਹ ਬਣਾਇਆ ਗਿਆ ਸੀ। 1913 ਦੇ ਵਿੱਚ ਮਤਲਬ ਇਹ ਬਣਨ ਲੱਗ ਪਿਆ ਸੀ ਤੇ 1924 ਤੱਕ ਬਣਿਆ ਇਹ। ਉਸ ਤੋਂ ਬਾਅਦ ਜਿੰਨੇ ਵੀ ਉਹਨਾਂ ਦੇ VIP ਬੰਦੇ, ਮੁੱਖ ਮਹਿਮਾਨ ਹੁੰਦੇ ਸੀ, ਤਾਂ ਉਹ ਇਸੇ ਗੇਟ ਦੇ ਰਾਹੀਂ ਅੰਦਰ ਆਉਂਦੇ ਸੀ। ਇਸੇ ਕਰਕੇ ਇਹਨੂੰ ਗੇਟਵੇਅ ਆਫ ਇੰਡੀਆ ਕਿਹਾ ਜਾਂਦਾ। ਹਿੰਦੂ ਤੇ ਇਸਲਾਮਿਕ ਤੇ ਯੂਰਪੀਅਨ ਆਰਕੀਟੈਕਟ ਸੀ ਜਿਨ੍ਹਾਂ ਨੇ ਬਣਾਇਆ ਇਹ। ਤੇ ਇਹਦੇ ਨਾਲ ਇੱਕ ਸੋਹਣੀ ਘਟਨਾ ਜੁੜੀ ਹੋਈ ਆ। 1948 ਦੇ ਵਿੱਚ ਜਦੋਂ ਬ੍ਰਿਟਿਸ਼ ਸੈਨਾ ਦੀ ਆਖਰੀ ਟੁਕੜੀ ਭਾਰਤ ਛੱਡ ਕੇ ਗਈ ਆ, ਤਾਂ ਉਹ ਇੱਥੋਂ ਹੀ ਰਵਾਨਾ ਹੋਈ ਸੀ। ਇਸ ਲਈ ਹੁਣ ਇਸ ਗੇਟ ਨੂੰ ਇਹ ਵੀ ਕਿਹਾ ਜਾਂਦਾ ਕਿ ਅੰਗਰੇਜ਼ਾਂ ਦੀ ਵਿਦਾਈ ਦਾ ਪ੍ਰਤੀਕ ਆ ਇਹ। ਇੱਥੋਂ ਆਪਣੇ ਅੰਗਰੇਜ਼ ਵਿਦਾ ਹੋਏ ਸੀ, ਦੇਸ਼ ਛੱਡ ਕੇ ਗਏ ਸੀ। ਹੁਣ ਇਹ ਬਹੁਤ ਵੱਡੀ ਇੱਕ ਟੂਰਿਸਟ ਸਪੌਟ ਆ, ਬਹੁਤ ਘੁੰਮਣ ਲਈ ਆਉਂਦੇ ਲੋਕ। ਸਾਰਾ ਕੁਝ ਇੱਥੇ ਸਾਹਮਣੇ ਹੀ ਆ। ਤਾਜ ਹੋਟਲ ਆ, ਪਿੱਛੇ ਸਮੁੰਦਰ ਆ, ਗੇਟ ਆ। ਤੇ ਐਲੀਫੈਂਟਾ ਕੇਵਸ ਦੇ ਲਈ ਇੱਥੋਂ ਹੀ ਚੱਲਦੇ ਆ ਜਹਾਜ਼, ਪਰ ਹੁਣ ਬੰਦ ਨੇ, ਅੱਜ ਨਹੀਂ ਚੱਲਦੇਗੇ। ਸੋਮਵਾਰ ਨੂੰ ਤਾਂ ਵੈਸੇ ਪੱਕੇ ਤੌਰ ਤੇ ਬੰਦ ਹੁੰਦੇ ਆ, ਪਰ ਅੱਜ ਮੌਸਮ ਦੇ ਵਿੱਚ ਕੋਈ ਗੜਬੜ ਹੋਣ ਕਰਕੇ ਫੈਰੀਆਂ ਸਾਰੀਆਂ ਬੰਦ ਨੇ। ਸੋ ਅੱਜ ਆਪਾਂ ਵਿਹਲੇ ਆ, ਇੱਥੇ ਅੱਧਾ ਪੌਣਾ ਘੰਟਾ ਲਾਉਣੇ ਆ ਤੇ ਉਸ ਤੋਂ ਬਾਅਦ ਆਪਾਂ ਦੇਖਾਂਗੇ ਫਿਲਮਾਂ ਜਾਂ ਦੇਖਾਂਗੇ ਕੋਈ ਨਾ ਕੋਈ ਵੈਬ ਸੀਰੀਜ਼। 12:30 ਹੋ ਗਏ ਤੇ ਦੋ ਵਾਰੀ ਮੀਂਹ ਪੈ ਕੇ ਹਟ ਗਿਆ ਇੱਥੇ। ਮੁੰਬਈ ਦੀ ਬਰਸਾਤ ਪੂਰੀ ਦੁਨੀਆ 'ਚ ਮਸ਼ਹੂਰ ਆ। ਬੱਬੂ ਮਾਨ ਦਾ ਗੀਤ ਵੀ ਹੈਗਾ ਕਿ ਮੁੰਬਈ ਦੀ ਬਰਸਾਤ, ਪਤਾ ਹੀ ਨਹੀਂ ਕਦੋਂ ਆ ਜਾਵੇ, ਕਦੋਂ ਜਾ ਵੜੇ। ਐਲੀਫੈਂਟਾ ਕੇਵਸ ਵਾਲਾ ਰਾਹ ਬੰਦ ਆ। ਮਿਸਤਰੀ ਦਾ ਫੋਨ ਆ ਗਿਆ, ਮੋਟਰਸਾਈਕਲ ਆਪਣਾ ਠੀਕ ਹੋ ਗਿਆ। ਹੁਣ ਪਹਿਲਾਂ ਆਪਾਂ ਚੱਲਦੇ ਹਾਂ ਡੋਰਮੈਟਰੀ, ਉੱਥੋਂ ਹੈਲਮਟ ਚੱਕਦੇ ਹਾਂ ਤੇ ਫਿਰ ਆਪਾਂ ਪਹੁੰਚਦੇ ਹਾਂ ਵਰਕਸ਼ਾਪ, ਮੋਟਰਸਾਈਕਲ ਲੈ ਕੇ ਆਉਣੇ ਆ ਆਪਣਾ। ਗੇਟਵੇਅ ਆਫ ਇੰਡੀਆ ਤੋਂ ਆਪਾਂ ਆਪਣੀ ਡੋਰਮੈਟਰੀ ਵੱਲ ਚੱਲਦੇ ਹਾਂ। ਛਤਰਪਤੀ ਸ਼ਿਵਾਜੀ ਟਰਮੀਨਲ ਦੇ ਕੋਲੇ ਡੋਰਮੈਟਰੀ ਆ। ਇੱਧਰ ਸਾਹਮਣੇ ਆ ਛਤਰਪਤੀ ਸ਼ਿਵਾਜੀ ਟਰਮੀਨਲ। ਆ ਸਾਰਾ ਟਰਮੀਨਲ ਜਿਹੜਾ ਮੇਰੇ ਸਾਹਮਣੇ ਦਿਖ ਰਿਹਾ। ਤੇ ਇੱਥੇ ਆਪਾਂ ਆ ਗਏ ਆਪਣੇ ਘਰ ਦੇ ਕੋਲੇ। ਫਿਰ ਆਪਾਂ ਚੱਲਦੇ ਹਾਂ ਜੋਸ਼ੀ ਚਾਹ ਵਾਲੇ ਕੋਲੇ। ਹਾਂ, ਮੈਨੂੰ ਮੁੰਬਈ ਸੋਹਣਾ ਲੱਗਣ ਲੱਗ ਗਿਆ ਯਾਰ। ਗੁਰੂ ਸਿੰਧ ਵੈਜ ਰੈਸਟੋਰੈਂਟ, ਕੁਝ ਖਾ ਵੀ ਲਈਏ ਸੱਚ। ਜੋਸ਼ੀ ਟੀ ਹਾਊਸ। ਦੇ ਦੇ ਬਾਈ ਜੀ ਇੱਕ ਜੋਸ਼ੀ ਸਪੈਸ਼ਲ ਚਾय। ਹਾਂ,
जोशी स्पेशल चाय।
ਬਿਲਕੁਲ।
एक जोशी आले जोशी। हाँ, की महिने आले।
ਡੋਰਮੈਟਰੀ ਆਪਣੀ ਹੈ, ਗੇਟਵੇ ਡੋਰਮੈਟਰੀ। ਇੱਥੋਂ ਆਪਾਂ ਹੈਲਮਟ ਚੱਕਣਾ ਤੇ ਫਿਰ ਮੋਟਰਸਾਈਕਲ ਲੈਣ ਚੱਲਦੇ ਆਂ। ਇੱਥੋਂ ਵਰਕਸ਼ਾਪ ਹੈਗੀ ਆ 22-23 ਕਿਲੋਮੀਟਰ ਬਾਟ। ਇੱਥੋਂ ਆਪਾਂ ਆਪਣੀ ਲੋੜ ਜੋਗਰਾ ਸਮਾਨ ਚੱਕ ਲਿਆ ਸਾਰਾ ਬਈ, ਬਾਕੀ ਪਿਆ ਇੱਥੇ ਹੀ।
ਮੁੰਬਈ ਸ਼ਹਿਰ ਦਾ ਇਹ ਸ਼ਾਂਤ ਜਿਹਾ ਇਲਾਕਾ। ਠੀਕ ਹੈ, ਏਸੀ ਛੱਡ ਦੇ ਯਾਰ। ਹਾਂ, ਏਸੀ ਔਨ ਕਰਦੇ, ਗਰਮੀ ਬਹੁਤ ਹੈ। ਤੇ ਆਪਾਂ ਉੱਪਰ ਤੋਂ ਮੰਗਾ ਲਈ ਟੈਕਸੀ ਸਵਿਫਟ ਡਿਜ਼ਾਇਰ। ਹੁਣ ਬਾਈ ਆਪਾਂ ਨੂੰ ਲਿਜਾਊਗਾ ਏਜੰਸੀ। ਛਤਰਪਤੀ ਸ਼ਿਵਾਜੀ ਟਰਮੀਨਲ ਬਹੁਤ ਖੂਬਸੂਰਤ ਟਰਮੀਨਲ ਹੈ ਮੁੰਬਈ ਸ਼ਹਿਰ ਦਾ, ਯੂਨੈਸਕੋ ਵਰਲਡ ਹੈਰੀਟੇਜ। ਇਹ ਮੁੰਬਈ ਦੀ VIP road ਆ। ਇਹਦੇ ਤੇ ਮੋਟਰਸਾਈਕਲ ਅਲਾਊਡ ਨਹੀਂ ਹੈਗਾ, ਸਿਰਫ ਕੱਲੀਆਂ ਕਾਰਾਂ ਕਾਰਾਂ ਚੱਲਦੀਆਂ ਨੇ। ਮੈਂ ਆਉਣ ਵੇਲੇ ਮੋਟਰਸਾਈਕਲ ਪਾ ਲਿਆ ਇੱਥੇ ਤੇ ਮੇਰਾ 500 ਰੁਪਏ 'ਚ ਕਿਹੜਾ ਛੁੱਟ ਗਿਆ। ਵੈਸੇ ਬਿਲਡਿੰਗਾਂ ਦਾ ਸ਼ਹਿਰ ਮੁੰਬਈ। ਇੱਥੇ ਨਾਕਾ, ਇਹਨਾਂ ਨੇ ਮੇਰਾ ਚਲਾਨ ਕੱਟਿਆ ਸੀ ਚੌਂਕੀ ਵਾਲਿਆਂ ਨੇ, ਸਾਹਮਣੇ ਆ ਰਹੇ। ਪਹੁੰਚ ਗਏ ਆਪਾਂ ਆਪਣੀ ਏਜੰਸੀ 'ਚ ਤੇ ਆਹ ਬਣਿਆ ਹੈਗਾ ਆਪਣਾ ਕਿਰਾਇਆ 409 ਰੁਪਏ ਤੇ 94 ਪੈਸੇ। ਤੇ ਬਾਈ ਆਪਕਾ thank you, ਬਹੁਤ ਬਹੁਤ ਧੰਨਵਾਦ ਬਾਈ।
धन्यवाद धन्यवाद धन्यवाद।
ਹਾਂ, ਟ੍ਰੇਡਮਾਰਕ ਹੀਰੋ। ਇਹ ਬਾਈ ਐਕਸ ਪਲਸ ਦਾ ਪੂਰਾ ਮਾਹਰ ਆ, ਸਾਰੇ ਇਹਦੇ ਕੋਲੇ ਐਕਸ ਪਲਸ ਹੀ ਖੜੇ ਆ। इधर है
हाँ भाई, अरे
आपके पास तो एक्स पल्स, एक्स पल्स ही है सब।
एक्सपल्स का ही दुकान है मेरा, ओनली एक्सपल्स।
ठीक,
मेरा नाम ही एक्सपल्स में।
आपका नाम क्या है ब्रदर?
मनोज पांडे,
और ये लोकेशन बताओ यहाँ पे।
Chembur, trademark hero service, Chembur में मुंबई, मुंबई।
okay, चेंबूर, चेंबूर मुंबई में। ਠੀਕ ਹੈ ਬਾਈ। ਇੱਕ ਤਾਂ ਆਪਾਂ ਵਾਲੀ ਡਿਸਕ ਪਵਾਤੀ, ਬ੍ਰੇਕ ਲੈਦਰ ਪੈ ਗਏ, ਚੈਨ ਸੈੱਟ ਨਵਾਂ ਪੈ ਗਿਆ, ਅਲਾਈਨਮੈਂਟ ਸਹੀ ਹੋ ਗਈ ਇਹਦੀ, ਸ਼ੌਕਰ ਅਗਲੇ ਉੱਚੇ ਨੀਵੇਂ ਸੀ ਉਹ ਸਹੀ ਹੋ ਗਏ, ਪ੍ਰੋਪਰ ਸਾਰਾ ਕੰਮ ਹੋ ਗਿਆ ਵਧੀਆ ਇਹਦਾ। ਮੋਟਰਸਾਈਕਲ ਆਪਣਾ ਬਾਈ ਨੇ ਬਣਾਤਾ ਕਾਰ ਵਰਗਾ।
ਪਰ ਇਹ ਲੋਕੇਸ਼ਨ ਆ ਚੰਬੇਰ ਟ੍ਰੇਡਮਾਰਕ ਹੀਰੋ ਏਜੰਸੀ, ਇੱਥੇ ਇਹਨਾਂ ਦੀ ਵਰਕਸ਼ਾਪ ਆ। ਜਿਹੜੀ ਏਜੰਸੀ ਆ ਉਹ ਇੱਥੋਂ 2 ਕਿਲੋਮੀਟਰ ਬਾਅਦ ਸਾਈਡ ਤੇ ਆ। ਤੇ ਮੀਂਹ ਫੇਰ ਸ਼ੁਰੂ ਹੋ ਗਿਆ, ਸੋ ਆਪਾਂ ਸੀਟ ਜੀ ਲਾ ਲਈਏ ਆਪਦੀ। ਇਹ ਆਪਣੀ ਜੀ ਜੌਬ ਸ਼ੀਟ ਤੇ ਹੁਣ ਆਪਾਂ ਕਰਦੇ ਹਾਂ ਬਿੱਲ। ਬਿੱਲ ਵੇਖਣਾ ਕਿੰਨਾ ਬਣਦਾ ਆਪਣਾ। ਇਹ ਬਣ ਗਿਆ ਜੀ ਆਪਣਾ ਟੋਟਲ ਬਿੱਲ 4799 ਰੁਪਏ। ਸਾਰਾ ਕੁਝ ਹੋ ਗਿਆ। ਵੱਡਾ ਖਰਚਾ ਆਪਣਾ ਹੋਇਆ 1949 ਰੁਪਈਆ ਦਾ ਚੈਨ ਸੈੱਟ ਤੇ ਇਹ ਪੈ ਕੇ ਬਣ ਗਿਆ ਟੈਕਸ 2299 ਰੁਪਏ। ਤੇ ਉਸ ਤੋਂ ਬਾਅਦ ਵਾਲਾ ਹੈਗਾ, ਇਹ ਹੈਗਾ ਡਿਸਕ ਬ੍ਰੇਕ, ਇਹ ਪਈ ਆਪਣੀ 1374 ਦੀ। ਬਾਕੀ ਹੋਰ ਨਿੱਕੇ ਨਿੱਕੇ ਖਰਚੇ ਆ। ਆਪਣਾ ਮੋਟਰਸਾਈਕਲ ਹੋ ਗਿਆ ਹੁਣ ਟੂਰ ਤੇ ਜਾਣ ਵਾਲਾ, ਵਧੀਆ ਇੱਕ ਨੰਬਰ ਮਾਹੌਲ ਬਣ ਗਿਆ।
ये करके
ਠੀਕ ਹੈ ਜੀ।
सायन हॉस्पिटल है ना, वो रास्ता।
ਹਾਂਜੀ, ਮੋਟਰਸਾਈਕਲ ਤਾਂ ਆਪਾਂ ਲੈ ਆਂਦਾ, ਮੀਂਹ ਪੂਰਾ ਪਈ ਜਾਂਦਾ ਪਰ ਭਿੱਜ ਗਿਆ ਮੈਂ ਜਮਾਂ ਹੀ ਸਾਰਾ। ਹੁਣ ਮੈਂ ਕਿਸੇ ਦੇ ਘਰੇ ਵੀ ਜਾਣਾ, ਮੈਨੂੰ ਕਿਸੇ ਨੇ ਬੁਲਾਇਆ, ਮੈਂ ਕਿਸੇ ਦੇ ਘਰੇ ਵੀ ਜਾਣਾ, ਆਪਣਾ ਪੰਜਾਬੀ ਪਰਿਵਾਰ ਆ, ਪਰ ਮੇਰੇ ਕੋਲੇ ਲੀੜਾ ਲੱਤਾ ਵੀ ਕੋਈ ਨਹੀਂ ਰਿਹਾ ਪਾਉਣ ਵਾਸਤੇ, ਸਾਰੇ ਗਿੱਲੇ ਹੋ ਗਏ। ਬਹੁਤ ਮੀਂਹ ਆ। 40 ਮਿੰਟ ਲੱਗੇ ਆ ਮੈਨੂੰ ਵਰਕਸ਼ਾਪ ਤੋਂ ਇੱਥੇ ਆਉਣ ਤੇ। Thank you ਬਾਈ ਜੀ, ਧੰਨਵਾਦ ਬਾਈ। ਸਾਰੇ ਲੀੜੇ ਭਿੱਜ ਗਏ, ਮੇਰੇ ਕੋਲ ਇੱਕੋ ਹੀ ਲੋਅਰ ਸੀਗੀ, ਉਹ ਭਿੱਜ ਗਈ। ਹੁਣ ਇੱਥੋਂ ਨਵੀਂ ਲਈ ਆ। ਹੁਣ ਆਪਾਂ ਲੈਂਦੇ ਆ ਚੱਪਲਾਂ। ਚੱਪਲਾਂ ਇੱਧਰ ਹੈਗੀਆਂ ਬੋਰਾ ਬਾਜ਼ਾਰ 'ਚ ਉੱਥੇ। ਇਹ ਮੁੰਬਈ ਸ਼ਹਿਰ ਦੇ ਵਿੱਚ ਸੈਂਟਰਲ ਲਾਇਬ੍ਰੇਰੀ ਆ। ਇਹੋ ਜਿਹੀ ਲਾਇਬ੍ਰੇਰੀ ਆਪਣੇ ਪਟਿਆਲੇ 'ਚ ਵੀ ਬਣੀ ਹੋਈ ਹੈ, ਬਹੁਤ ਵੱਡੀ ਇੱਕ ਸੈਂਟਰਲ ਲਾਇਬ੍ਰੇਰੀ, ਸ਼ਹਿਰ ਦੇ ਵਿਚਾਲੇ ਜੇ ਆ। 1804 ਦੀ ਬਣੀ ਹੋਈ ਆ। ਆਪਣੇ ਖੱਬੇ ਹੱਥ ਹੈਗਾ ਗੇਟਵੇਅ ਆਫ ਇੰਡੀਆ ਤੇ ਸੱਜੇ ਹੱਥ ਹੈਗੀ ਜਹਾਂਗੀਰ ਆਰਟ ਗੈਲਰੀ। ਉਹ ਸਾਹਮਣੇ ਬੋਰਡ ਲੱਗਿਆ ਹੋਇਆ, National Gallery of Modern Art Mumbai. ਆਹ ਲੱਗਦਾ ਟੂਰ ਲੈ ਕੇ ਆਏ ਆ ਜਵਾਕ ਨੇ ਸਕੂਲ ਵਾਲੇ ਸਾਰੇ। Homi Bhabha State University Mumbai. Punjabi University Patiala ਦੇ ਵਿੱਚ ਹੋਮੀ ਭਾਬਾ ਹੋਸਟਲ ਹੈ ਇੱਕ। ਹੋਮੀ ਭਾਬਾ, ਹੋਮੀ ਜਹਾਂਗੀਰ ਭਾਬਾ ਇੱਕ ਵਿਗਿਆਨੀ ਹੋਇਆ, ਉਹਦੇ ਨਾਮ ਤੇ ਬਣਿਆ ਹੋਇਆ ਸਾਰਾ ਕੁਝ। ਜਹਾਂਗੀਰ ਆਰਟ ਗੈਲਰੀ ਪਹੁੰਚ ਗਏ ਆਪਾਂ। ਇਹ 11 ਵਜੇ ਤੋਂ ਲੈ ਕੇ ਤੇ 7 ਵਜੇ ਤੱਕ ਖੁੱਲ੍ਹੀ ਰਹਿੰਦੀ ਆ। ਬਹੁਤ ਵਾਰੀ ਲੋਕ ਭੁਲੇਖਾ ਖਾ ਜਾਂਦੇ ਆ ਕਿ ਇਸ ਜਹਾਂਗੀਰ ਜਿਹੜਾ ਨਾਮ ਹੈਗਾ ਉਹ ਜਿਹੜਾ ਮੁਗਲ ਰਾਜਾ ਸੀ ਜਹਾਂਗੀਰ, ਉਹਦੇ ਨਾਮ ਤੇ ਰੱਖਿਆ ਹੋਊਗਾ, ਪਰ ਇਹ ਉਹਦੇ ਨਾਮ ਤੇ ਨਹੀਂ ਰੱਖਿਆ ਇਹਦਾ ਨਾਮ। ਇਹ ਇੱਥੋਂ ਦਾ ਇੱਕ ਸਰ ਕਾਵਸੀ ਜੀ ਜਹਾਂਗੀਰ ਸੀ, ਮੁੰਬਈ ਤੋਂ ਹੀ ਸੀਗਾ, ਪਾਰਸੀ ਪਰਿਵਾਰ ਨਾਲ ਸੰਬੰਧਿਤ ਸੀ ਉਹ। ਉਹਨਾਂ ਦੇ ਨਾਮ ਤੇ ਇਸ ਗੈਲਰੀ ਦਾ ਨਾਮ ਰੱਖਿਆ ਹੋਇਆ। ਦੇਖੀਏ ਤਾਂ ਆਹ ਲਿਖਿਆ ਹੋਇਆ, ਸਰ ਕਵਾਸ ਜੀ ਜਹਾਂਗੀਰ ਪਬਲਿਕ ਹਾਲ। ਜਿੰਨੇ ਵੀ ਆਪਣੇ ਰਾਸ਼ਟਰੀ, ਅੰਤਰਰਾਸ਼ਟਰੀ ਬਹੁਤ ਵੱਡੇ ਆਰਟਿਸਟ ਨੇ, ਉਹਨਾਂ ਦੀਆਂ ਇਸ ਜਿਹੜਾ ਆਰਟ ਗੈਲਰੀ ਆ। ਜਿੰਨੇ ਵੀ ਰਾਸ਼ਟਰੀ, ਅੰਤਰਰਾਸ਼ਟਰੀ ਬਹੁਤ ਵੱਡੇ ਆਰਟਿਸਟ ਨੇ, ਇਸ ਆਰਟ ਗੈਲਰੀ ਵਿੱਚ ਇੱਥੇ ਉਹਨਾਂ ਦੀਆਂ ਪੇਂਟਿੰਗਾਂ ਦੀਆਂ, ਉਹਨਾਂ ਦੀ ਕਲਾ ਦੀ ਪ੍ਰਦਰਸ਼ਨੀ ਲੱਗਦੀ ਆ। ਹੁਣ ਆਪਾਂ ਜਾਂਦੇ ਹਾਂ, ਦੇਖਦੇ ਹਾਂ ਕਿ ਅੰਦਰ ਇੱਥੇ ਆਪਾਂ ਨੂੰ ਕਿਹੜੇ ਆਰਟਿਸਟ ਦੀਆਂ ਪੇਂਟਿੰਗਾਂ ਮਿਲਦੀਆਂ ਨੇ। ਇਹਦੀ ਐਂਟਰੀ ਬਿਲਕੁਲ ਫ੍ਰੀ ਹੈ ਜਮਾਂ। ਜਹਾਂਗੀਰ art gallery. ਇਸ ਪੇਂਟਿੰਗ ਦਾ ਨਾਮ ਹੈਗਾ ਫਾਈਟ ਆਫ ਪਾਵਰ ਅਤੇ ਇਹਦੀ ਕੀਮਤ ਹੈਗੀ ਹੈ 63,000 ਰੁਪਈਆ। ਪੇਂਟਿੰਗ ਦੇ ਨਾਲ ਥੱਲੇ ਉਹਦਾ ਰੇਟ ਲਿਖਿਆ ਹੋਇਆ ਅਤੇ ਨਾਲ ਨਾਮ ਲਿਖਿਆ ਹੋਇਆ। ਸਾਈਜ਼ ਪੱਖੋਂ ਇਹ ਪੇਂਟਿੰਗ ਛੋਟੀ ਜਿਹੀ ਆ, ਪਰ ਇਹਦਾ ਵੀ ਰੇਟ 34,000 ਰੁਪਈਆ। ਇਸ ਪੇਂਟਿੰਗ ਦਾ ਨਾਮ ਹੈਗਾ ਟਰਾਈ ਟੂ ਸਲੀਪ, ਮੁੰਡਾ ਸੌਣ ਦੀ ਕੋਸ਼ਿਸ਼ ਕਰ ਰਿਹਾ। ਇਹਦੀ ਕੀਮਤ ਕਿੰਨੀ ਲਿਖੀ ਹੈ ਇੱਥੇ? 84,000 ਰੁਪਈਆ, 0.75 ਲੱਖ ਦੀ ਪੇਂਟਿੰਗ ਹੈ ਇਹ। ਇੱਧਰਲੇ ਪਾਸੇ ਇਹਦੇ ਤਿੰਨ ਹਾਲ ਬਣੇ ਹੋਏ ਆ। Visual art. ਹੁਣ ਆਪਾਂ ਇੱਧਰ ਦੇਖਦੇ ਹਾਂ, ਇੱਕ ਪ੍ਰਦਰਸ਼ਨੀ ਇੱਧਰ ਵੀ ਲੱਗੀ ਹੋਈ ਆ। ਇਹ ਵਾਲਾ ਆਰਟਿਸਟ ਆ ਜਿਹਦੀ ਇੱਥੇ ਪ੍ਰਦਰਸ਼ਨੀ ਲੱਗੀ ਹੋਈ ਆ। ਫੋਨ ਨੰਬਰ, ਇਹਦੀ ਸਾਈਟ, ਸਾਰਾ ਕੁਛ ਦੱਸਿਆ ਹੋਇਆ ਇੱਥੇ।
ਇੱਥੇ ਮੈਨੂੰ ਸਭ ਤੋਂ ਸੋਹਣੀ ਚੀਜ਼ ਲੱਗੀ ਪੇਂਟਿੰਗਾਂ ਦਾ ਰੇਟ। ਹਰੇਕ ਪੇਂਟਿੰਗ 'ਤੇ ਲਿਖਿਆ ਹੋਇਆ ਰੇਟ ਔਨ ਰਿਕੁਐਸਟ। ਕਹਿੰਦਾ ਕੀਮਤ ਕੋਈ ਨਹੀਂ ਗੀ, ਬਸ ਮਿੰਨਤ ਤਰਲਾ ਕਰਨ 'ਤੇ ਦੇਵਾਂਗੇ ਤੁਹਾਨੂੰ। ਮੈਨੂੰ ਸੋਹਣੇ ਲੱਗਦੇ ਆ ਜਿਹੜੇ ਇਹੋ ਜਿਹੇ ਆਰਟਿਸਟ ਦੇ ਥੋਟ ਹੁੰਦੇ ਆ ਨਾ, ਸੋਹਣੀਆਂ ਗੱਲਾਂ ਹੁੰਦੀਆਂ। ਵੈਸੇ ਵੀ ਕਲਾ ਦੀ ਕੋਈ ਕੀਮਤ ਨਹੀਂ ਹੁੰਦੀ ਗੀ। ਮੈਂ ਕਈ ਵਾਰੀ ਜੇ ਕੋਈ ਪੇਂਟਿੰਗ ਖਰੀਦਾਂ ਨਾ ਤਾਂ ਬੜਾ ਸੰਗਦਾ ਜਿਹਾ ਪੁੱਛਦਾ ਹੁੰਦਾ ਵੀ ਤੁਹਾਨੂੰ ਕੀ ਸੇਵਾ ਦੇਈਏ ਜੀ, ਜਾਂ ਤੁਹਾਡੀ ਇਸ ਕਲਾਕ੍ਰਿਤੀ ਦਾ ਮੁੱਲ ਕੀ ਪਾਈਏ, ਕਿਉਂਕਿ ਮੈਨੂੰ ਪਤਾ ਹੁੰਦਾ ਜਿਹੜੇ ਆਰਟਿਸਟ ਬੰਦੇ ਹੁੰਦੇ ਆ ਨਾ, ਪੁੱਠੇ ਦਿਮਾਗ ਦੇ ਹੁੰਦੇ ਆ, ਅੱਗੋਂ ਹੋਰ ਹੀ ਕੁਛ ਕਹਿੰਦੇ ਹੁੰਦੇ ਆ। ਦੁਪਹਿਰ ਦੇ 2 ਵੱਜ ਗਏ ਆ, ਆਰਟ ਗੈਲਰੀ ਤੋਂ ਨਿਕਲੇ ਆ ਬਾਹਰ ਤੇ ਹੁਣ ਆਪਾਂ ਕੁਛ ਖਾਂਦੇ ਆ। ਸਵੇਰੇ ਮੈਂ ਚਾਹ ਪੀਤੀ, ਉਹਦੇ ਬਾਅਦ ਇੱਕ ਬੜਾ ਪਾਓ ਜਿਹਾ ਖਾਧਾ, ਹੁਣ ਫੋਜ ਹੀ ਪੈਣ ਲੱਗ ਗਈ। ਜਹਾਂਗੀਰ ਆਰਟ ਗੈਲਰੀ। ਭੁੱਖ ਲੱਗੀ ਹੋਵੇ ਤੇ ਸਾਹਮਣੇ ਹੋਵੇ ਬੇਲਪੂਰੀ, ਤੇ ਫਿਰ ਬੰਦਾ ਖਾਊਗਾ ਹੀ ਖਾਊਗਾ ਬਈ। ਮੈਂ ਤਾਂ ਬੇਲਪੂਰੀ ਖਾ ਰਹਾ ਥਾ ਕਿ ਬੰਦੇ ਦਾ ਗੀਤ ਹੈ ਨਾ ਇੱਕ, ਉਹ ਮਹਾਰਾਸ਼ਟਰ ਜਾ ਕੇ ਪਤਾ ਲੱਗਦਾ ਵੀ ਬੇਲਪੂਰੀ ਕੀ ਹੁੰਦੀ ਆ, ਖਾਸ ਕਰਕੇ ਮੁੰਬਈ ਦੇ ਵਿੱਚ। ਮੁੰਬਈ ਦੀ ਮਸ਼ਹੂਰ ਬੇਲਪੂਰੀ ਤੇ ਸਾਹਮਣੇ ਮੁੰਬਈ ਦੀ ਜ਼ਿੰਦਗੀ। ਅਮਿਤ ਸ਼ਾਹ ਲੰਘਣ ਵਾਲਾ ਆਵੇ ਇੱਥੋਂ ਦੀ ਤੇ ਸਾਰੇ ਲੋਕ ਕਹਿੰਦੇ ਨੇ ਰਾਹ ਦੇ ਚਾਰ ਚੁਫੇਰੇ ਰੋਕ ਲਏ। ਹੁਣ ਉਹ ਕਾਫਲਾ ਲੰਘਿਆ ਤੇ ਹੁਣ ਲੋਕ ਤੁਰਨ ਲੱਗਣਗੇ ਹੌਲੀ ਹੌਲੀ। ਮੁੰਬਈ ਸ਼ਹਿਰ ਦੀਆਂ ਇਮਾਰਤਾਂ ਬਹੁਤ ਜ਼ਿਆਦਾ ਪੁਰਾਣੀਆਂ ਨੇ। ਇਹਨਾਂ ਦਾ ਸਟਰਕਚਰ ਵੇਖ ਕੇ ਹੀ ਪਤਾ ਲੱਗ ਜਾਂਦਾ ਕਿ ਕਿੰਨੀਆਂ ਪੁਰਾਣੀਆਂ ਬਣੀਆਂ ਹੋਈਆਂ ਨੇ। ਮੁੰਬਈ ਦੇ ਵਿੱਚ ਨਾ ਕਬੂਤਰ ਬਹੁਤ ਆ। ਸ਼ਿਵ ਕੁਮਾਰ ਬਟਾਲਵੀ ਦੀ ਇੱਕ ਫੋਟੋ ਆ, ਸ਼ਾਇਦ ਉਹ ਗੇਟਵੇਅ ਆਫ ਇੰਡੀਆ ਦੀ ਹੈ, ਕਬੂਤਰਾਂ ਦੇ ਨਾਲ ਖਿੱਚੀ ਹੋਈ ਫੋਟੋ ਆ। ਉਹ ਫੋਟੋ ਬਹੁਤ ਸੋਹਣੀ ਆ। ਗੇਟਵੇਅ ਆਫ ਇੰਡੀਆ ਦੇ ਬਹੁਤ ਕਬੂਤਰ ਹੁੰਦੇ ਆ ਤੇ ਹੋਰ ਸ਼ਹਿਰ 'ਚ ਕਈ ਥਾਵਾਂ 'ਤੇ ਚੌਂਕ ਆ ਨਾ ਜਿੱਥੇ ਨਿੱਕੇ ਨਿੱਕੇ, ਉੱਥੇ ਤੁਹਾਨੂੰ ਆਮ ਹੀ ਕਬੂਤਰ ਮਿਲ ਜਾਣਗੇ। ਇਹ ਗੋਲੇ ਕਬੂਤਰ ਆ ਸਾਰੇ।
ਮੁੰਬਈ ਸ਼ਹਿਰ ਦੇ ਵਿੱਚ ਛਤਰੀ ਜਾਂ ਰੇਨਕੋਟ ਤੁਹਾਡੇ ਕੋਲ ਹੋਣਾ ਬਹੁਤ ਜ਼ਰੂਰੀ ਹੈ। ਮੈਨੂੰ ਇਹ ਹੁਣੇ ਪਤਾ ਲੱਗਿਆ ਤੇ ਆਪਾਂ ਇੱਥੋਂ ਛਤਰੀ ਲੈਣ ਲੱਗੇ ਹਾਂ। ਠੀਕ ਹੈ ਜੀ। ऐसा ये क्या है इसमें?
उसमें कलर लग गया।
फटेगी तो नहीं जल्दी में? हैं? ਇੱਥੇ ਹਰ ਰੋਜ਼ ਹੀ ਮੀਂਹ ਪੈਂਦਾ, ਅੱਜ ਫੇਰ ਮੀਂਹ ਆ ਗਿਆ। ਛਤਰੀ ਆਪਣਾ ਮੁੱਲ ਮੋੜੂਗੀ ਪੂਰਾ ਜਿਹੜੀ ਖਰੀਦੀ ਆਪਾਂ। ਅਜੇ ਤੱਕ ਤਾਂ ਦਿਨ ਖੜਾ ਵਾ ਮੈਨੂੰ ਲੱਗਦਾ। ਆਪਣੇ ਇਸ ਵਲੌਗ ਦੀ ਇੱਥੇ ਸਮਾਪਤੀ ਹੋਣ ਲੱਗੀ ਆ। ਹੁਣ ਆਪਾਂ ਸਵੇਰੇ 6 ਵਜੇ ਉੱਠ ਕੇ ਜਾਵਾਂਗੇ ਉੱਧਰ ਗੇਟਵੇਅ ਆਫ ਇੰਡੀਆ ਵਾਲੇ ਪਾਸੇ। ਉਸ ਤੋਂ ਬਾਅਦ ਥੋੜ੍ਹੀ ਬਹੁਤੀ ਉੱਥੇ 5 ਕਿਲੋਮੀਟਰ ਦੀ ਵਾਕਿੰਗ ਆ, ਉਹ ਤੁਰਾਂ ਫਿਰਾਂਗੇ, ਕੁਝ ਥਾਵਾਂ ਦੇਖਾਂਗੇ। ਫਿਰ ਦੇਖਾਂਗੇ ਆਪਾਂ ਸਾਇਲੈਂਸ, ਟਾਵਰ ਆਫ ਸਾਇਲੈਂਸ, ਜੇ ਉੱਧਰ ਆਪਾਂ ਨੂੰ ਦੇਖਣ ਦੀ ਪਰਮਿਸ਼ਨ ਹੋਈ ਤਾਂ ਉਹ ਦੇਖ ਕੇ ਫਿਰ ਆਪਾਂ ਜੂਹੂ ਵਾਲੇ ਪਾਸੇ ਜਾਵਾਂਗੇ, ਜੂਹੂ ਬੀਚ ਵਾਲੇ ਪਾਸੇ, ਉੱਧਰ ਕੋਈ ਥਾਵਾਂ ਨੇ ਦੇਖਣ ਵਾਲੀਆਂ। ਸੋ ਅੱਜ ਦੇ ਬਲੌਗ ਦੀ ਸਮਾਪਤੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮੀਂਹ 'ਚ ਨਹਾਉਣਾ ਉਹਨੇ ਤੇ ਤੁਸੀਂ ਵੀ ਨਹਾ ਲਓ ਸਾਰੇ ਜਾਣੇ।